ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਪਣੀ ਸੀਗੀ ਪ੍ਰਸ਼ਾਦੇ ਦੀ ਵਾਰੀ ਸੰਡੇ ਤੇ, ਤੇ ਆਪਣੇ ਟਰੈਕਟਰ ਚੱਲਦੇ ਆ ਬਿਲਾਸਪੁਰ, ਤੇ ਪ੍ਰਸ਼ਾਦਾ ਫੜਾ ਕੇ ਆਪਾਂ ਹੁਣ ਚੱਲੇ ਆ ਬਿਲਾਸਪੁਰ ਨੂੰ। ਉੱਥੇ ਦੇਖਦੇ ਆ ਤੂੜੀ ਵਾਲੀਆਂ ਮਸ਼ੀਨਾਂ ਚੱਲਦੀਆਂ ਉੱਥੇ। ਇਹ ਬਣਦੀ ਆ ਜੀ ਦਵਾਈ ਬਵਾਸੀਰ ਦੀ। ਇੱਥੇ ਬਹੁਤ ਟਾਈਮ ਤੋਂ ਇੱਥੇ ਸੇਵਾ ਦੇ ਵਿੱਚ ਹੀ ਦਿੰਦੇ ਆ। ਜਿਹਨੂੰ ਜਿਹੜੀ ਬਾਹਲੀ ਜ਼ਿਆਦੇ ਆ, ਉਹ ਤੇ ਨਹੀਂ ਲੋਟ ਹੁੰਦੀ, ਬਸ ਆਪਣਾ ਪਰਹੇਜ਼ ਰੱਖਣਾ ਪੈਂਦਾ। 9 ਦਿਨ ਲੱਗਦੇ ਆ ਦਵਾਈ ਨੂੰ। ਇਹ 'ਚ ਦੁੱਧ ਪਾਇਆ ਹੋਇਆ ਤੇ ਹੋਰ ਸਮੱਗਰੀ ਹੁੰਦੀ ਆ ਜਿਹੜੀ, ਉਹ ਪਾਈ ਹੋਈ ਆ ਜਿੰਨੀ ਕੁ। ਇਹ ਦੇਖ ਲਓ, ਐਵੇਂ ਫੇਰ ਫੇਰ ਕੇ ਇਹਨੂੰ ਸੁਕਾਉਣਾ ਦਵਾਈ ਨੂੰ। ਆਹ 9 ਤੋਂ 10 ਦਿਨ ਲੱਗ ਜਾਂਦੇ ਆ, ਰੋਜ਼ 4-4, 5-5 ਘੰਟੇ ਫੇਰਨਾ। ਐਵੇਂ ਫੇਰ ਫੇਰ ਕੇ ਜਮਾਂ ਹੀ ਸੁੱਕ ਜਾਣਾ। ਹੁਣ ਦੁੱਧ ਆ, ਦੁੱਧ 'ਚੋਂ ਪਾਣੀ ਉੱਡੀ ਜਾਂਦਾ ਬਸ। ਐਵੇਂ ਆ ਫੇਰ ਫੇਰ ਕੇ ਜਮਾਂ ਹੀ ਸੁੱਕ ਜਾਣੀ ਆ ਇਹ ਦਵਾਈ, ਜਮਾਂ ਹੀ ਜਮਾਂ ਹੀ ਨਿੱਕੀਆਂ ਨਿੱਕੀਆਂ ਗੋਲੀਆਂ ਵੱਟ ਦਿੰਦੇ ਆ ਫਿਰ ਇਹ ਜਦੋਂ ਸੁੱਕ ਜਾਂਦੀ ਆ। ਇੱਕ ਗੋਲੀ ਸਵੇਰੇ ਰੋਜ਼ ਖਾਣੀ ਆ ਨਿਰਨੇ ਕਾਲਜੇ, ਤੇ 13 ਦਿਨ ਖਾ ਕੇ ਉਸ ਤੋਂ ਬਾਅਦ ਬੰਦਾ ਸਹੀ ਹੋ ਜਾਂਦਾ ਜੇ ਪਰਹੇਜ਼ ਰੱਖੇ। ਚੱਲੀ ਜਾਂਦਾ ਕੰਮ ਤੂੜੀ ਦਾ ਇੱਥੇ ਬਿਲਾਸਪੁਰ ਵੀ ਲੱਗੇ ਹੋਏ ਆ ਲਾਉਣ। ਇਹ ਵੀ ਆਪਾਂ ਲਿਪ ਹੀ ਦੇਣੀ ਆ ਤੇ ਪਰ ਹੁਣ ਇੱਥੇ ਤੂੜੀ ਮੰਗਦੇ ਵੀ ਆ ਵੀਰ ਕਈ, ਚੱਲ ਜਿਨ੍ਹਾਂ ਨੂੰ ਲੋੜ ਆ ਆਪਾਂ ਦੇਈ ਜਾਂਦੇ ਆ। 2200 ਰੁਪਏ ਨੂੰ ਟਰਾਲੀ ਦਿੱਤੀ ਆ, ਹੁਣ ਆਪਾਂ 2500 ਕਰ ਦੇਣਾ। ਤੇ ਤੂੜੀ ਦਾ ਤੁਸੀਂ ਦੇਖ ਲਿਓ, ਦਿਨ ਆਉਣਗੇ ਇਹਦੇ, ਇਹ ਵੀ ਪੱਕੀ ਗੱਲ ਆ। ਦੋਨੇ ਮਸ਼ੀਨਾਂ ਚੱਲਦੀਆਂ, ਇੱਕ ਮਸ਼ੀਨ ਆਹ ਚੱਲਦੀ ਆ ਦਿੜਬੇ ਵਾਲੀ ਤੇ ਇੱਕ ਮਸ਼ੀਨ ਉਹ ਚੱਲਦੀ ਆ ਚੰਨੀ ਜੀ। ਕੱਲ੍ਹ ਆਏ ਸੀਗੇ, ਕੱਲ੍ਹ ਵੀ 14 ਟਰਾਲੀਆਂ ਬਣੀਆਂ ਤੇ ਕੱਲ੍ਹ ਪਤੰਦਰਾਂ ਨੇ ਟਰਾਲੀ ਟੇਢੀ ਟਪਾਤੀ, ਵੱਟ ਸੀ ਵੱਡੀ ਤੇ ਟਰਾਲੀ ਪਲਟਾਤੀ। ਟਾਈਮ ਕੱਲ੍ਹ ਖਰਾਬ ਕਰਿਆ। ਤੇ ਇੱਥੇ ਇੱਕ ਪਿੰਡ ਚ ਲਾਉਣੀ ਸੀ ਟਰਾਲੀ ਕਿਸੇ ਦੇ, ਉੱਥੇ ਬੀਹੀ 'ਚ, ਤੰਗ ਬੀਹੀ ਸੀ, ਬੀਹੀ 'ਚ ਫਸਾਤੀ ਲਿਜਾ ਕੇ, ਦੋਨੇ ਪਾਸੇ ਬੈੱਡ ਫਸ ਗਏ। ਬਚ ਗਿਆ ਪਤੰਦਰ ਦੇ ਕੁੱਟ ਨਹੀਂ ਪਈ। ਯਾਨੀ ਕਿ ਕਾਰਨਾਮੇ ਕਰੀ ਜਾਂਦੇ ਨੇ ਨਾ ਬੰਦੇ ਜੇ ਕੋਲੇ ਨਹੀਂ ਹੈਗੇ ਆਪਾਂ, ਹਨਾ। ਤੇ ਚਲੋ ਹੁਣ ਤਾਂ ਹੀ ਮੈਂ ਸਵੇਰੇ ਆ ਗਿਆ ਸੀ ਪ੍ਰਸ਼ਾਦਾ ਫੜਾ ਕੇ, ਤੇ ਫਿਰ ਸਿੱਧਾ ਉਰੇ ਹੀ ਆ ਗਿਆ ਮੈਂ। ਉਰੇ ਹੀ ਕਿੰਨੇ ਹੀ ਟਾਈਮ ਹੋ ਗਿਆ ਆਏ ਨੂੰ ਤੇ ਉਰੇ ਹੀ ਬੈਠਾ ਮੈਂ। ਮੈਂ ਕਿਹਾ ਚੱਲ ਹੁਣ ਇੱਕ ਵਾਰ ਕੰਮ ਜਿਹਾ ਰੁੜ ਪਿਆ, ਫੇਰ ਹੁਣ ਚੱਲੀ ਜਾਣ। ਮੈਂ ਕਿਹਾ ਦਿਨੇ ਤੁਸੀਂ ਕਿਸੇ ਦੇ ਲਾਉਣ ਨਹੀਂ ਜਾਣਾ, ਸ਼ਾਮ ਨੂੰ ਜਾਣਾ ਜਿਹਦੇ ਵੀ ਲਾਉਣਾ ਵਾ, ਦਿਨੇ ਕਿਸੇ ਦੇ ਨਹੀਂ ਲਾਉਣੀ ਆਪਾਂ ਟਰਾਲੀ।
ਆ ਜਿਵੇਂ ਹੁਣ ਦੇਖ ਲਓ ਮੌਸਮ ਕਿੰਨਾ ਖਰਾਬ ਹੋਈ ਜਾਂਦਾ ਨਾ, ਵੀ ਹਰ ਰੋਜ਼ ਬੱਦਲ ਆਉਂਦਾ, ਹਰ ਰੋਜ਼। ਇੱਕ ਦਿਨ ਵੀ ਕੋਈ ਇਹੋ ਜਿਹਾ ਨਹੀਂ ਵੀ ਜਿੱਦਣ ਬੱਦਲ ਨਾ ਆਵੇ। ਤੇ ਇੰਨਾ ਬੁਰਾ ਹਾਲ ਕਰੀ ਜਾਂਦਾ। ਆਪਣੇ ਕੋਲ ਤਾਂ ਹੁਣ ਖਜ਼ਾਨਾ ਆਹੀ ਆ ਬਾਈ, ਮਿੱਟੀ। ਮਿੱਟੀ ਸਾਂਭ ਕੇ ਰੱਖਣੀ ਪੈਂਦੀ ਆ। ਨਹੀਂ ਤੁਸੀਂ ਦੇਖ ਲਓ ਵੀ ਖੱਤੇ 'ਚ ਮਿੱਟੀ ਸਾਂਭਣ ਦੀ ਲੋੜ ਆ, ਪਰ ਹੁਣ ਸਾਨੂੰ ਲੋੜ ਆ। ਇੰਨਾ ਕੁ ਤੂਫਾਨ ਆ ਗਿਆ, ਦੇਖ ਲਓ, ਮਿੱਟੀ, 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 ਮਿੱਟੀ ਉੱਡ ਰਹੀ ਹੈ। ਲਓ ਜੀ, ਪਿੱਤਰ ਲੱਗਿਆ ਸੁਹਾਗਾ ਦੇਣ। ਉਹ ਖੇਤ ਨੂੰ ਨਾ ਐਨ ਪੂਰਾ, ਐਨ ਪੂਰਾ ਟਾਈਟ ਕਰਨਾ ਵਾ ਸੁਹਾਗਾ ਦੇ ਕੇ। ਫਿਰ ਉਸ ਤੋਂ ਬਾਅਦ ਉਹਨੂੰ ਦੇਖਦੇ ਆਂ। ਤੇ ਉਹਨੂੰ ਖੇਤ ਨੂੰ ਨਾ ਸੁਹਾਗਾ ਦੇ ਕੇ ਪੂਰਾ ਚੰਗੀ ਤਰ੍ਹਾਂ ਐਨ ਟਾਈਟ ਕਰਨਾ। ਟਾਈਟ ਕਰਕੇ ਫਿਰ ਪਾ ਦੇਣੀਆਂ ਵੱਟਾਂ ਤੇ ਟਰੇਆਂ ਰੱਖ ਕੇ ਉਸ ਤੋਂ ਬਾਅਦ ਆਪਾਂ ਬਿਜਾਈ, ਉਹ ਬਿਜਾਈ ਕਹਿ ਤਾ ਵੀ ਪਨੀਰੀ ਰੱਖ ਦੇਣੀ ਆ। ਫਿਰ ਉਸ ਤੋਂ ਬਾਅਦ ਹਾਂ ਲੱਗ ਗਿਆ। ਇਹਦੀ ਆਵਾਜ਼ ਬਹੁਤ ਸੋਹਣੀ ਆ ਜਦੋਂ ਨਾ ਇਹ ਵਾਹੁੰਦਾ ਵਾ, 11 ਹਲਾਂ ਤੇ ਪੂਰਾ ਵਧੀਆ ਚੱਲਦਾ। ਤੇ ਆ ਗੱਟੇ ਹੋ ਗਏ ਤਿਆਰ, ਹੁਣ ਇਹਨਾਂ 'ਚ ਚੌਲ ਜਿਹੇ ਹਰੇ ਹੋ ਗਏ, ਹੁਣ ਪਾਣੀ ਲਾਤਾ, ਬਸ ਵੱਤ ਆਇਆ ਪੱਟ ਦਾਂਗੇ। ਤੋਰਾ ਦੇਖ ਲਓ ਸਾਲੇ ਦਾ ਕਿੰਨਾ ਟਿੱਡੇ ਜਿਹੇ ਦਾ ਦੇ। ਪਿੱਤਰ ਦੇ ਗਾਲਾਂ ਪੈ ਜਾਣੀਆਂ, ਪਿੱਤਰ ਨਾ ਸੁਹਾਗਾ ਭਰਦਾ ਨਹੀਂ ਹੁੰਦਾ, ਉੱਤੇ ਉੱਤੇ ਇਹਨੂੰ ਭਜਾਉਣ ਦੀ ਆਦਤ ਆ। ਡੈਡੀ ਨੇ ਕਹਿਣਾ ਸੁਹਾਗਾ ਤਾਂ ਭਰਿਆ ਨਹੀਂ, ਇਹ ਉਹੀ ਲਈ ਫਿਰਦਾ ਇਹਨੂੰ। ਡੈਡੀ ਕਹਿੰਦੇ ਨੇ ਕੱਚੀ ਵਾਹੀ ਆ ਪਿੱਤਰ ਦੀ, ਕੱਚੀ ਵਾਹੀ ਕਰਦਾ ਇਹ। ਅੱਜ ਕੱਲ੍ਹ ਬਹੁਤ ਲੋਕ ਚਰਚਾ ਕਰਦੇ ਆ ਬਿਟਕੁਆਇਨ, ਸਾਡਾ ਬਿਟਕੁਆਇਨ ਹੈ। ਬਾਈ ਸਾਡੇ ਕੋਲ ਵੀ ਬਿਟਕੁਆਇਨ ਆ, ਦੇਖ ਲਓ, ਆਹ ਕਮਰਾ ਸਾਡਾ ਬਿਟਕੁਆਇਨਾਂ ਨਾਲ ਹੀ ਭਰਿਆ ਪਿਆ। ਇੱਕ ਬਿਟਕੁਆਇਨ ਦੀ ਕੀਮਤ ਹੈਗੀ ਆ 200 ਰੁਪਏ। ਐਮਾਜ਼ੋਨ ਤੇ ਦੇਖੋ, ਫਲਿੱਪਕਾਰਟ ਤੇ ਦੇਖੋ। ਦੇਖੋ, ਆਹ ਵੀ ਬਿਟਕੁਆਇਨ ਨਾਲ ਭਰਿਆ ਪਿਆ। ਆਹ ਦੇਖੋ ਬਾਹਰ ਬਿਟਕੁਆਇਨ ਹੀ ਬਿਟਕੁਆਇਨ। ਆਹ ਪ੍ਰੋਡਕਸ਼ਨ ਆ ਬਿਟਕੁਆਇਨਾਂ ਦੀ। ਆਹ ਦੇਖ ਲਓ ਵੀਰੇ, ਐਦਾਂ ਬਸ ਅੱਜ ਸ਼ੁਰੂ ਕਰਿਆ, ਜਿੱਦਣ ਦੀ ਆਪਾਂ ਪਰਸੋਂ ਦੀਆਂ ਟਰੇਆਂ ਭਰੀਆਂ ਹੋਈਆਂ ਸੀਗੀਆਂ। ਆਹ ਮੌਜ ਹੈ ਇਹਦੀ। ਜਿਹੜੀ ਟਰੇਆਂ ਵਾਲੀ, ਜਿਹੜੀ ਦੂਜੀ ਮੈਟ ਵਾਲੀ ਪਨੀਰੀ ਆ, ਉਹਦੇ ਤੇ ਇਹੀ ਡਰ ਹੁੰਦਾ ਵੀ ਉਹਦੇ ਤੇ ਮੀਂਹ ਪੈ ਜਾਂਦਾ ਹਨਾ, ਉਹਦੇ ਤੇ ਇਹੀ ਪ੍ਰੋਬਲਮ ਆ। ਹੁਣ ਇਹ ਆਹ ਦੇਖੋ ਚਿੱਟੀ ਤੂਈ ਆ ਨਾ, ਇਹਨੇ ਸਵੇਰੇ ਸਾਝਰੇ ਜਦੋਂ ਸਵੇਰਾ ਹੋਇਆ, ਇਹਨੇ ਪੂਰੀ ਉਹ ਹੋ ਜਾਣਾ ਹਰੀ, ਰਾਤੋਂ ਰਾਤ 'ਚ ਇਹਨੇ ਹਰੀ ਤੂਈ ਕਰ ਲੈਣੀ ਆ। ਇੰਨਾ ਫਰਕ ਪੈ ਜਾਂਦਾ ਦੇਖ ਲਓ।
ਆਹ ਮੌਜ ਆ ਜਾਣੀ ਕਿ ਇਹਦੀ ਟਰੇਆਂ ਦੀ। ਦੇਖੋ ਹੁਣ ਜਿਵੇਂ ਕੱਲ੍ਹ ਮੀਂਹ ਮੂੰਹ ਪਿਆ ਹਨਾ ਬਹੁਤ, ਤੇ ਉਹ ਦੂਜੀ ਟਰੇ ਬਾਹਰ ਢੱਕਣੀ ਪੈਂਦੀ ਆ ਹਨਾ, ਤੇ ਆਹ ਇਹਨੂੰ ਬਿਲਕੁਲ ਵੀ ਢੱਕਣਾ ਨਹੀਂ ਪੈਂਦਾ। ਕਿ ਇਹ ਦੇਖੋ ਇਹਦੀ ਇਹ ਮੌਜ ਆ, ਦੇਖ ਲਓ। ਹੁਣ ਚਿੱਟੀ ਤੂਈ ਆ, ਇਹਨੇ ਸਵੇਰੇ ਐਨ ਪੂਰੀ ਹਰੇਵਾਈ ਮਾਰਨ ਲੱਗ ਜਾਣਾ ਹਨਾ। ਤੇ ਆਹ ਮੌਜ ਆ ਇਹਦੀ ਬਸ, ਇੱਕ ਆਹ ਮਿਹਨਤ ਆ। ਹਾਂ, ਪਰ ਹਾਂ, ਇੱਕ ਇਹਦੀ ਹੋਰ ਮਿਹਨਤ ਘਟ ਜਾਂਦੀ ਆ ਜਦੋਂ ਇਹ ਆਪਾਂ ਪੱਟਣੀ ਆ ਨਾ, ਉਦੋਂ ਬਹੁਤ ਮਿਹਨਤ ਘਟ ਜਾਣੀ ਆ। ਬਸ ਉੱਤੋਂ ਵਾਲ ਫੜੋ, ਸਿੱਧੇ ਬਾਹਰ ਕੱਢ ਦਿਓ, ਬਸ ਇੰਨਾ ਕੁ ਕੰਮ ਆ ਇਹਦਾ, ਹੋਰ ਕੁਛ ਨਹੀਂ ਹੈਗਾ। ਇੰਨੀ ਮੌਜ ਹੈ ਇਹਦੀ। ਤੇ ਐਦਾਂ ਉਹਦਾ ਬਹੁਤ ਵਧੀਆ ਚੱਲਦਾ। ਹੁਣ ਜਿੱਥੇ ਤੱਕ ਆਪਾਂ ਰੱਖਿਆ, ਇਹਦੇ ਨਾਲ ਇੱਧਰ ਪਾ ਕੇ ਵੱਟ ਪਾ ਦੇਣੀ ਆ, ਤੇ ਵੱਟ ਪਾਉਣ ਤੋਂ ਬਾਅਦ ਫੇਰ ਇਹਨੂੰ ਪਾਣੀ ਨਾਲ ਭਰ ਦੇਣਾ ਅੱਜ ਰਾਤ ਨੂੰ, ਤੇ ਕੱਲ੍ਹ ਨੂੰ ਯਾਨੀ ਕਿ ਦਿਨੇ ਸੁੱਕਣ ਨਹੀਂ ਦੇਣਾ ਬਸ। ਫੇਰ ਇਹਦਾ ਵੀ ਐਵੇਂ ਰਹਿਣਾ ਵੀ ਜਿੱਦਣ ਤੋਂ ਬੀਜਤੀ ਇਹ 'ਚ ਪਾਣੀ ਨਹੀਂ ਘਟਣਾ ਚਾਹੀਦਾ, ਬਸ ਇਹ ਗੱਲ। ਇਹਦੇ ਵਿੱਚ ਸਭ ਤੋਂ ਇਹੀ ਚੀਜ਼ ਇੱਕ ਇੰਪੋਰਟੈਂਟ ਆ। ਤੇ ਆਹ ਇਹ ਛੋਟੇ ਲੋਟ ਆਪਾਂ ਤਾਂ ਰੱਖਦੇ ਆ ਕਿ ਵੀ ਇਹਦਾ ਨਾ, ਨਹੀਂ ਤਾਂ ਇਹ ਮੱਚ ਜੂਗੀ ਜੇ ਆਪਾਂ ਦੂਜੇ ਲੋਟ ਰੱਖਾਂਗੇ। ਇਹ ਚੀਜ਼ ਦੀ ਇਹਦੀ ਮੌਜ ਆ ਹਨਾ। ਮੌਜ ਮਤਲਬ ਕਿੱਦਾਂ ਕਿ ਇਹ ਤੋਂ ਬੰਦਾ ਪੈਸੇ ਵੀ ਬਹੁਤ ਕਮਾ ਸਕਦਾ। ਇਹ 1 ਕਿੱਲੇ ਦੀ ਪਨੀਰੀ 3000 ਨੂੰ ਵਿਕ ਜਾਂਦੀ ਆ ਜੇ ਟਰੇਆਂ ਵਾਲੀ ਵੇਚਣੀ ਆ। ਤੁਸੀਂ ਲਾ ਲਓ ਹਿਸਾਬ, ਇੱਕ ਵਾਰ ਇਨਵੈਸਟਮੈਂਟ ਕਰਕੇ ਬੰਦਾ, ਯਾਨੀ ਕਿ ਇੱਕ ਸਾਲ 'ਚ ਹੀ ਬੰਦਾ ਆਪਦੇ ਪੈਸੇ ਪੂਰੇ ਕਰ ਸਕਦਾ। ਜੇ ਕਿਸੇ ਵੀਰ ਨੇ ਇਕੱਲਾ ਪਨੀਰੀ ਦਾ ਹੀ ਕੰਮ ਕਰਨਾ ਨਾ, ਮਸ਼ੀਨ ਵਾਲੀ ਪਨੀਰੀ ਦਾ, ਜਿੰਨਾ ਮਰਜ਼ੀ ਕਰ ਸਕਦਾ ਟਰੇਆਂ ਲੈ ਕੇ। ਟਰੇਆਂ ਲੈ ਲਵੇ ਤੇ ਮਸ਼ੀਨ ਲੈ ਲਵੇ ਜਿਹੜੀਆਂ ਟਰੇਆਂ ਭਰਦੀ ਆ, ਮੈਂ ਕਹਿੰਦਾ ਜਿੰਨੀ ਮਰਜ਼ੀ ਰਿਪੋਰਟ ਕਮਾ ਲਵੇ ਆ ਹਰੇਕ ਸੀਜ਼ਨ ਦੇ ਵਿੱਚ ਵਾਧੂ ਆ। ਕਿਉਂਕਿ ਮਸ਼ੀਨ ਲੈਣੀ ਹਰੇਕ ਵੀਰ ਲੈਣ ਨੂੰ ਫਿਰਦੇ ਆ ਝੋਨਾ ਲਾਉਣ ਵਾਲੀ, ਪਰ ਪਨੀਰੀ ਬੀਜਣ ਤੋਂ ਹਰੇਕ ਵੀਰ ਡਰਦਾ ਵਾ। ਹਰੇਕ ਵੀਰ ਚੱਲਦਾ ਚਾਹੇ ਕੋਈ ਆ, ਜਿਹੜਾ ਇੱਕ ਵਾਰ ਇਹਦਾ ਪੰਗਾ ਲੈਂਦਾ ਉਹ ਫੇਰ ਸਹੀ ਹੋ ਜਾਂਦਾ ਵੀ ਹਾਂ, ਉਹਨੂੰ ਪਤਾ ਲੱਗ ਜਾਂਦਾ। ਆ ਜਿਹੜੀ ਪਨੀਰੀ ਘੱਟ ਹਰੀ ਦੀਂਹਦੀ ਆ ਨਾ, ਉਹ ਬਾਈ ਉਹਦੇ ਵਿੱਚ ਨਾ ਉਹ ਹੋਇਆ ਹੋਇਆ, ਉਹ ਜਿਹੜੀ ਸਭ ਤੋਂ ਉੱਪਰ ਨਹੀਂ ਧਾਂਕ ਲੱਗੀ ਹੁੰਦੀ ਟਰਾਲੀ 'ਚ, ਉੱਪਰਲੀ ਪਨੀਰੀ ਆ, ਉਹਦੇ ਵਿੱਚ ਹੁੰਦੀ ਆ ਘੱਟ। ਬਾਕੀ ਸਾਰੀ ਦੇਖੋ ਇੱਕ ਸਾਰ ਆ ਬਸ। ਉਹ ਵੀ ਰਾਤ ਨੂੰ ਹੋ ਜਾਣੀ ਆ ਹਰੀ, ਕਿਉਂਕਿ ਹਰੀ ਹੋਈ ਹੋਈ ਆ। ਦੇਖੋ, ਆਹ ਦੇਖੋ, ਹਰੀ ਹੋਈ ਹੋਈ ਆ ਸਾਰੀ। ਤੇ ਬਸ ਇਹੀ ਪ੍ਰੋਬਲਮ। ਬਸ ਹੁਣ ਇਹਨੂੰ ਇੱਥੇ ਵੱਟ ਪਾ ਦੇਣੀ ਇਹਦੇ ਨਾਲ, ਜਗ੍ਹਾ ਛੱਡ ਕੇ ਵੱਟ ਪਾ ਕੇ ਬਸ ਭਰ ਦੇਣਾ ਕਿਆਰਾ, ਕਿਉਂਕਿ ਜਿੰਨੀ ਜਗ੍ਹਾ ਘੱਟ ਵੇਸਟੇਜ ਕਰੀਏ, ਖਾਲੀ ਰੱਖੀਏ, ਉਨੀ ਜਗ੍ਹਾ 'ਚ ਘਾਹ ਨਹੀਂ ਹੋਣਗੇ। ਇਹ ਮੌਜ ਹੈ ਇਹਦੀ, ਤਾਂ ਕਰਕੇ ਆਪਾਂ ਇਹ ਕਰਦੇ ਆਂ। ਇਹਦੇ ਜਮਾਂ ਹੀ ਨਾਲ ਰੱਖ ਕੇ ਰੱਖਵੀਂ ਵੱਟ ਪਾ ਦੇਣੀ ਆ ਤੇ ਬਸ ਉਸ ਤੋਂ ਬਾਅਦ ਓਕੇ ਦੀ ਰਿਪੋਰਟ ਆ ਬਸ, ਫੇਰ ਕੋਈ ਦਿੱਕਤ ਨਹੀਂ।
ਇਹ ਮੌਜ ਆ ਯਾਨੀ ਕਿ ਇਹਦੀ, ਇਹ ਪਨੀਰੀ ਦੀ। ਮੈਨੂੰ ਖੁਦ ਨੂੰ ਆਫਰ ਆ, ਮੈਨੂੰ ਹੁਣ ਵੀ ਵੀਰ ਕਹਿੰਦਾ ਵਾ, ਜਿਹੜਾ ਵੀਰ ਵੇਚਦਾ ਨਾ ਆਪਣੇ ਮਸ਼ੀਨਾਂ, ਉਹ ਕਹਿੰਦਾ, "ਅਰਜਿੰਦੂ, ਜਿੰਨੀਆਂ ਮਰਜ਼ੀ ਟਰੇਆਂ ਤੂੰ ਮੁੱਲ ਲੈ ਕੇ, ਹਨਾ, ਤੂੰ ਪਨੀਰੀ ਬੀਜ ਕੇ ਵੇਚ ਲਾ, ਜਿੰਨੇ ਤੂੰ ਕਹੇਂਗਾ ਓਨੇ ਰੁਪਈਏ ਮਿਲਦੇ ਆ।" ਇਹ ਗੱਲ ਆ ਦੇਖ ਕਿ ਤੁਸੀਂ ਲਾ ਲਓ ਹਿਸਾਬ ਵੀ ਹੋਰ ਬੰਦਾ ਹੋਰ ਕੀ ਕਰ ਸਕਦਾ, ਕਿਉਂਕਿ ਇਹ ਪਨੀਰੀ ਬਾਈ ਲਾਗਤ ਬਹੁਤ ਆ, ਵੀ ਬਹੁਤ ਵਧੀਆ ਕੰਮ ਹੈ ਇਹ ਪਨੀਰੀ ਦਾ। ਮਸ਼ੀਨ ਦੇ ਵਿੱਚ ਇੰਨੀ ਕੁ ਵਧੀਆ ਕੰਮ ਕਰਦੀ ਆ, ਗੱਲ ਹੀ ਛੱਡ ਦੇ। ਮਸ਼ੀਨ ਦੇ ਵਿੱਚ ਇੰਨਾ ਵਧੀਆ ਕੰਮ ਕਰਦੀ ਆ, ਮਸ਼ੀਨ ਦੀ ਬਿਜਾਈ ਦੇ ਵਿੱਚ ਬਹੁਤ ਜ਼ਿਆਦਾ ਆ, ਬਹੁਤ ਨਜ਼ਾਰਾ ਹੈਗਾ। ਕਿਉਂਕਿ ਮਸ਼ੀਨ ਜੇ ਹੱਥਾਂ ਵਾਲੀ ਜਿਹੜੀ ਮੈਟ ਵਾਲੀ ਆਪਾਂ ਪਨੀਰੀ ਲਾਉਂਦੇ ਆ, ਜੇ ਉਹ ਮਸ਼ੀਨ ਦੇ ਨਾਲ ਆਪਾਂ 10 ਕਿੱਲੇ ਵੀ, ਜੇ ਉਹਦੇ ਨਾਲ ਆਪਾਂ 5 ਕਿੱਲੇ ਬੀਜਦੇ ਆ, ਤਾਂ ਇਹਦੇ ਨਾਲ 8-9 ਕਿੱਲੇ ਬੀਜਾਂਗੇ। ਕਿਉਂ? ਕਿਉਂਕਿ ਇੱਕ ਤਾਂ ਵੀਰੇ ਇਹਦੇ ਛਿੱਦ ਨਹੀਂ ਪੈਂਦਾ, ਜਿਵੇਂ ਮੀਂਹ ਮੂੰਹ ਆ ਗਿਆ, ਉਹ ਪਨੀਰੀ ਇਹ 'ਚ ਖਰਾਬ ਨਹੀਂ ਹੁੰਦੀ। ਤੇ ਨੰਬਰ 2 ਤੇ ਇਹਦੇ ਚੌਲ ਸੰਘਣਾ ਬਹੁਤ ਹੁੰਦਾ ਦਾਣਾ, ਠੀਕ ਹੈ। ਇੱਕ ਇਹ 'ਚ ਰੋੜੀ ਨਹੀਂ ਹੁੰਦੀ, ਵੀ ਮਸ਼ੀਨ ਨੂੰ ਰੁਕਾਵਟ ਨਹੀਂ ਆਉਂਦੀ, ਇਹ ਚੀਜ਼ਾਂ ਦੀ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ। ਇਹ ਚੀਜ਼ਾਂ ਦਾ ਫਾਇਦਾ ਬਾਹਲਾ ਵਾ ਤਾਂ ਕਰਕੇ। ਤੇ ਇਹ ਨਜ਼ਾਰੇ ਆ ਬਸ ਇਹਦੇ, ਹੋਰ ਕੁਛ ਨਹੀਂ ਹੈਗਾ, ਬਸ ਮੌਜਾਂ ਨੇ ਇਹਦੀਆਂ ਪਨੀਰੀ। ਆਹ ਦੇ ਵੀਰੇ, ਐਦਾਂ ਵੱਟ ਪੈ ਜਾਣੀ ਆ। ਚੱਲ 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 ਬਸ। ਪਿੱਤਰ, ਇਹ ਵੱਟ ਪਾ ਕੇ ਨਾ ਇਹਦੇ ਤੇ ਟਾਇਰ ਨਾਲ ਗੇੜਾ ਦੇ ਦੇ। ਇਹਦੇ ਉੱਤੇ ਟਾਇਰ ਰੱਖ ਕੇ ਲੰਘਾ ਦੇ, ਫੇਰ ਟਾਈਟ ਹੋ ਜੂ, ਇੱਧਰ ਤੱਕ ਸਲਾਬ ਨਹੀਂ ਆਊਗੀ। ਹੈਂ? ਤੇ ਮੈਂ ਤੈਨੂੰ ਉਹੀ ਕਿਹਾ ਨਾ, ਖੱਤਾ ਟਾਈਟ ਬਹੁਤ ਹੋ ਗਿਆ। ਕੱਲ੍ਹ ਤਿੰਨ ਵਾਰ ਸੁਹਾਗਾ ਕੱਲ੍ਹ ਦਿੱਤਾ ਵੀ ਯਾਰੀ, ਇੱਕ ਵਾਰ ਹੁਣ ਅੱਜ ਫੇਰ ਹੋ ਗਿਆ। ਤੇ ਤਾਂ ਹੀ ਟਾਈਟ ਹੋਇਆ, ਤਾਂ ਹੀ ਤਾਂ ਟਰਾਲੀ ਨਹੀਂ ਦਬਦੀ ਮਾੜੀ ਜਿਹੀ ਵੀ। ਊਂ ਤਾਂ ਵਧੀਆ ਹੋ ਗਿਆ, ਪਾਣੀ ਖੜ ਜੂ ਪੂਰਾ। ਜਿਹੜਾ ਦੂਜਾ ਜਿੰਦਾ, ਉਹ ਉਦਣ ਰੰਗ ਕਰਕੇ ਪਤੰਦਰਾਂ ਨੇ ਰੱਖ ਤੇ ਮਗਰ ਵਾਲੇ ਦੋਨੇ, ਵੱਡਾ ਜਿੰਦਾ ਵੀ ਆ, ਇੱਕ ਛੋਟਾ ਜਿੰਦਾ ਵੀ ਆ। ਤੇ ਹੁਣ ਬੰਦੇ ਕਹਿੰਦੇ ਜੀ ਤਵੀਆਂ ਨਾਲ ਪਾ ਦਿੰਦੇ ਆ, ਉਹ ਸਵੇਰੇ ਕੱਢ ਲਾਂਗੇ, ਟਾਈਮ ਖਰਾਬ ਹੋਣਾ। ਮੈਂ ਕਿਹਾ ਚੱਲ। ਹੁਣ ਤਾਂ ਕਰਕੇ ਵੱਟ ਦੇ ਉੱਤੋਂ ਦੀ ਗੇੜਾ ਦੇਣ ਲੱਗੇ ਆ ਕਿ ਇਹ ਤਵੀਆਂ ਵਾਲੇ ਜਿੰਦੇ ਨਾਲ ਨਾ ਸਲਾਬ ਦੂਰ ਤੱਕ ਆ ਜਾਂਦੀ ਹੈ। ਉਹਦੇ ਚੱਕਰ 'ਚ ਉਹ ਕਰਨ ਲੱਗੇ ਆ ਵੀ ਸਲਾਬ ਨਾ ਆਵੇ ਦੂਰ ਤੱਕ ਤੇ ਵੀ ਨੇੜੇ ਨੇੜੇ ਰਵੇ ਸਲਾਬ, ਤਾਂ ਕਰਕੇ।
ਹੈਗਾ ਬਾਈ ਇਹਦਾ ਨਜ਼ਾਰਾ ਬਾਈ, ਸੱਚੀ ਕਹਿਣਾ, ਪੈਸੇ ਜ਼ਰੂਰ ਲੱਗਦੇ ਆ, ਬਹੁਤ ਪੈਸੇ ਲੱਗਦੇ ਆ। ਪੈਸਿਆਂ ਦੇ ਤਾਂ ਇਹ ਖਾਨ ਆ, ਕਿਉਂਕਿ 65-66 ਰੁਪਏ ਦੀ ਪਲੇਟ ਦਿੰਦੇ ਆ ਹੁਣ ਇਹ ਟਰੇ, ਠੀਕ ਆ। ਇੱਕ ਹਾਂ ਬਸ ਇਨਵੈਸਟਮੈਂਟ ਇੱਕ ਵਾਰ ਦੀ ਆ, ਜੇ ਇਹਨਾਂ ਨੂੰ ਆਪਾਂ ਟਰੇਆਂ ਨੂੰ ਸਾਂਭ ਲਓ ਬਹੁਤ ਸਾਲ ਚੱਲਦੀਆਂ। ਤੇ ਮੈਂ ਅੱਜ ਵੀਰੇ ਕੋਲੇ ਗਿਆ ਸੀਗਾ, ਤੇ ਜੀਰੇ ਕੋਲੇ ਪਿੰਡ ਆ, ਪ੍ਰਦੀਪ ਵੀਰੇ ਕੋਲੇ ਅੱਜ ਜਾ ਕੇ ਆਇਆ। ਦੇਖ ਲਾ ਉਹਨਾਂ ਦੇ ਘਰੇ ਹਨਾ, ਉਹ ਵੀਰੇ ਹੋਣੀ 15 ਦੇ ਬੀਜਦੇ ਆ, 2015 ਦੇ ਬਾਈ। ਅਸੀਂ ਤਾਂ ਪਿਛਲੇ ਸਾਲ ਹੀ ਸ਼ੁਰੂ ਕਰਿਆ ਟਰੇਆਂ 'ਚ, ਉਹ ਵੀਰੇ ਹੋਣੀ ਉਦੋਂ ਪਹਿਲਾਂ ਦੇ ਬੀਜਦੇ ਆ। ਤੇ ਉਹ ਵੀਰੇ ਹੋਣਾਂ ਦੇ ਰਿਸ਼ਤੇਦਾਰ ਆ ਸਜਾਦੀ ਪਿੰਡ ਤੋਂ ਹਨਾ, ਉਹ ਉਸ ਤੋਂ ਵੀ ਪਹਿਲਾਂ ਦੇ ਬੀਜਦੇ ਆ ਬਾਈ। ਉਹ ਤਾਂ 2009 ਦੀ ਮਸ਼ੀਨ ਆ, ਦੇਖ ਲਓ ਉਹਨਾਂ ਦੇ। ਉਹ ਮੈਨੂੰ ਵੀ ਯਾਦ ਆ, ਕਿਉਂਕਿ ਇੱਕ ਵਾਰ ਨਾ ਅਸੀਂ ਸਜਾਦੀ ਪਿੰਡ ਟਰੈਕਟਰ ਦੇਖਣ ਗਏ ਸੀਗੇ, ਆਪਣਾ 54 10 ਸੀਗਾ ਘਰੇ ਉਹਨਾਂ ਦੇ ਖੜਾ ਹਨਾ, ਤੇ ਉਹ ਬਹੁਤ ਤਕੜੇ ਤਕੜੇ ਸਰਦਾਰ ਸੀਗੇ, ਬਹੁਤ ਪੈਲੀ ਸੀ ਉਹਨਾਂ ਕੋਲ ਜੱਦੀ ਆਪਦੀ, ਤੇ ਉਹਨਾਂ ਦੇ ਘਰੇ 54 10 ਸੀ। ਉਸ ਟਾਈਮ ਅਸੀਂ ਉਹਨਾਂ ਦੇ ਘਰੇ ਉਹ ਟਰੈਕਟਰ ਦੇਖਿਆ ਸੀਗਾ। ਹੁਣ ਤੁਸੀਂ ਇਹ ਦੇਖ ਲਓ, ਇਹ ਆਪਣੀ 1820 ਕੁ ਟਰੇਆਂ ਬੀਜੀਆਂ ਗਈਆਂ ਹਨਾ। ਹਾਂਜੀ, ਹੁਣ ਨਾ ਜਿਵੇਂ ਇਹ ਪੂਰੀ 1820 ਤਾਂ 25 ਟਰੇਆਂ ਬਣੀਆਂ ਹਨਾ, ਤਾਂ ਇਹ ਪੂਰੀ 27 ਕੁ ਕਿੱਲਿਆਂ ਦਾ ਮਾਲ ਬਣ ਗਿਆ, 27 ਕਿੱਲਿਆਂ ਦੇ, ਕਿਉਂਕਿ 65 ਕੁ ਟਰੇਆਂ ਲੱਗਣੀਆਂ, 65 ਕਿੱਲਿਆਂ ਨਾਲ 26-27 ਕਿੱਲਿਆਂ ਦਾ ਮਾਲ ਬਣ ਗਿਆ। ਜੇ 1900 ਕੁਛ ਹੁੰਦੀਆਂ ਫਿਰ ਇਹ 30 ਕਿੱਲੇ ਦਾ ਮਾਲ ਬਣ ਜਾਣਾ। ਤੁਸੀਂ ਦੇਖ ਲਓ, ਨਾ ਕੋਈ ਜ਼ਿਆਦਾ ਜਗ੍ਹਾ ਘੇਰੀ ਐ ਇਹਨੇ ਤੇ ਨਾ ਕੋਈ ਵਾਸਤਾ।